ਕੁਆਲਿਟੀ ਵਿਖਾ ਦਈਏ ਜੀ। ਜਿਵੇਂ ਹਿਮਾਚਲ ਵਾਲੀ ਵਰਾਇਟੀ ਆ ਨਾ ਜੀ, ਇਸ ਤਰ੍ਹਾਂ ਜਿਵੇਂ ਹਿਮਾਚਲ ਵਾਲੀ ਗੋਭੀ ਆਉਂਦੀ ਆ, ਉਹ ਪੱਤਿਆਂ ਸਮੇਤ ਜਿਵੇਂ ਆਪਣੀ ਜਾ ਰਹੀ ਆ ਤਾਂ ਉੱਥੇ ਕੋਈ 25-28 ਰੁਪਈਏ ਦਾ ਬਾਜ਼ਾਰ ਮਿਲ ਰਿਹਾ। ਤੋ ਜੇ ਆਪਾਂ ਇਹਨੂੰ ਸਪਰੇਆਂ ਨਾ ਕਰੀਏ, ਘੱਟ ਸਪਰੇਆਂ ਕਰੀਏ, ਤਾਂ ਤੁਹਾਨੂੰ ਆ ਫੁੱਲ ਦੀ ਕੰਡੀਸ਼ਨ ਵਿਖਾ ਦਿੰਦਾ ਜੀ। ਆਹ ਸਮੱਸਿਆ ਬਣ ਜਾਂਦੀ ਆ ਜੀ। ਪਤਾ ਹੀ ਆ ਵੀ ਜਿਹੜਾ ਇਹਦਾ 75,000 ਨੂੰ ਕਿੱਲੋ ਸੀਡ ਆ ਬਾਈ, ਤਕਰੀਬਨ 25 ਤੋਂ 30 ਹਜ਼ਾਰ ਰੁਪਈਆ ਕਿੱਲੇ ਦਾ ਇਹਦਾ ਬਾਈ ਖਰਚਾ ਆ ਜਾਂਦਾ। ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਜੀ ਫੁੱਲ ਗੋਭੀ ਦੀ ਗੱਲ ਕਰਾਂਗੇ, ਦਿੰਨੇ ਆ ਜਾਣਕਾਰੀ। ਜਿਹੜੀ ਇਹ ਵਰਾਇਟੀ lucky ਵਰਾਇਟੀ ਸਾਡੀ ਜਿਹੜੀ ਲੇਟ ਵਰਾਇਟੀ ਆ ਜੀ, ਇਹ ਚੜ੍ਹੇ ਫਰਵਰੀ ਦੀ ਲੱਗੀ ਵੀ ਆ ਤੇ ਅੱਜ ਤਕਰੀਬਨ ਇਹਨੂੰ 3 ਕੁ ਮਹੀਨੇ ਹੋ ਗਏ ਆ ਤੇ ਚੱਲੀ ਜਾਂਦੀ ਆ ਇਸ ਟਾਈਮ ਜੀ। ਟੈਂਪਰੇਚਰ ਐਤਕੀ ਜ਼ਿਆਦਾ ਗਰਮ ਨਹੀਂ ਹੋਇਆ ਕਰਕੇ ਤਕਰੀਬਨ ਸਾਰੇ ਸਾਰੇ ਫੁੱਲ ਜਿਹੜੀ ਗੋਭੀ ਕੱਢ ਜੂਗੀ। ਜੇ ਕਈ ਵਾਰੀ ਟੈਂਪਰੇਚਰ 30 ਡਿਗਰੀ ਤੋਂ ਉੱਤੇ ਜਦੋਂ ਹੋ ਜਾਂਦਾ, ਫੁੱਲ ਨਹੀਂ ਕੱਢਦੀਆਂ। ਐਤਕੀ ਮੌਸਮ ਲਗਾਤਾਰ ਲੇਟ ਤਾਈਂ ਵੀ ਜਿਹੜਾ ਠੰਡਾ ਚੱਲ ਰਿਹਾ ਤੇ ਫੁੱਲ ਦੀ ਜਿਹੜੀ ਕੁਆਲਿਟੀ ਆ ਉਹ ਤੁਹਾਨੂੰ ਦਿਖਾਈਏ। ਆ ਤੁਹਾਨੂੰ ਕੁਆਲਿਟੀ ਵਿਖਾ ਦਈਏ ਜੀ। ਜਿਵੇਂ ਹਿਮਾਚਲ ਵਾਲੀ ਵਰਾਇਟੀ ਆ ਨਾ ਜੀ, ਇਸ ਤਰ੍ਹਾਂ ਜਿਵੇਂ ਹਿਮਾਚਲ ਵਾਲੀ ਗੋਭੀ ਆਉਂਦੀ ਆ, ਉਸੇ ਤਰ੍ਹਾਂ ਵਰਾਇਟੀ ਹਜੇ ਉਸੇ ਤਰ੍ਹਾਂ ਵਾਈਟ ਕਲਰ ਤੇ ਪੂਰੀ ਹਾਰਡ ਵਰਾਇਟੀ ਬਣੀ ਵੀ ਆ। ਵਰਾਇਟੀ ਬਹੁਤ ਵਧੀਆ ਜੀ। ਟੈਂਪਰੇਚਰ ਇਹਦਾ ਹਜੇ 30-36 ਡਿਗਰੀ ਦੇ ਵਿੱਚ ਵੀ ਪੂਰਾ ਵਧੀਆ ਫੁੱਲ ਲਿਆਉਂਦੀ ਆ, ਪਰ ਉਦੋਂ ਫੁੱਲ ਜਿਹੜੇ ਨਰਮ ਬੂਟੇ ਹੁੰਦੇ ਵਧੀਆ ਵਰਾਇਟੀ ਇਸ ਟਾਈਮ ਜਿਹੜੀ ਇਹ ਚੱਲ ਰਹੀ ਆ।
ਬਹੁਤ
ਬਾਜ਼ਾਰ ਵੀ ਆ ਜਿਹੜਾ ਕੋਈ ਪੱਤਿਆਂ ਸਮੇਤ ਜਿਵੇਂ ਆਪਣੀ ਜਾ ਰਹੀ ਆ ਤਾਂ ਉੱਥੇ ਕੋਈ 25-28 ਰੁਪਈਏ ਦਾ ਬਾਜ਼ਾਰ ਮਿਲ ਰਿਹਾ। ਤੇ ਲਿਫਾਫਿਆਂ ਦੇ ਵਿੱਚ ਅਸੀਂ ਇਹਨੂੰ ਤਾਂ ਨਹੀਂ ਪਾ ਰਹੇ ਕਿਉਂ ਲਿਫਾਫੇ ਦੇ ਵਿੱਚ ਜਿਹੜੀ ਹੀਟ ਆ ਜਾਂਦੀ ਆ, ਹੀਟ ਨਾਲ ਜਿਹੜੀ ਗੋਭੀ ਆ ਉਹ ਗਲਣੀ ਸ਼ੁਰੂ ਹੋ ਜਾਂਦੀ ਆ। ਖੁੱਲ੍ਹੀ ਭੇਜ ਰਹੇ ਆ, ਬੰਦ ਗੋਭੀ ਵੀ ਖੁੱਲ੍ਹੀ ਭੇਜ ਰਹੇ ਆ ਤੇ ਫੁੱਲ ਗੋਭੀ ਵੀ ਆਪਾਂ ਖੁੱਲ੍ਹੀ ਭੇਜ ਰਹੇ ਆ।
ਜੇ
ਆਪਾਂ ਇਹਨੂੰ ਸਪਰੇਆਂ ਨਾ ਕਰੀਏ, ਘੱਟ ਸਪਰੇਆਂ ਕਰੀਏ, ਤਾਂ ਤੁਹਾਨੂੰ ਆ ਫੁੱਲ ਦੀ ਕੰਡੀਸ਼ਨ ਵਿਖਾ ਦਿੰਦਾ ਜੀ। ਆਹ ਸਮੱਸਿਆ ਬਣ ਜਾਂਦੀ ਆ ਜੀ। ਫੇਰ ਬਾਜ਼ਾਰ ਦੇ ਵਿੱਚ ਜਿਹੜੀ ਆਪਾਂ ਵੇਚਣੀ ਆ, ਕੁਆਲਿਟੀ ਤੋਂ ਬਿਨਾਂ ਤਾਂ ਫਿਰ ਸੌਦਾ ਕੋਈ ਵੀ ਨਹੀਂ ਵਿਕਦਾ। ਟੌਪ ਜਿਹੜੀ ਕੁਆਲਿਟੀ ਆ ਸਪਰੇਅ ਤੋਂ ਬਿਨਾਂ ਨਹੀਂ ਬਣਦੀ, ਮੱਛਰ ਟਿੱਡੇ ਤੋਂ ਬਚਾਉਣੀ ਪੈਂਦੀ ਆ ਤੇ ਇਸ ਤਰ੍ਹਾਂ ਸਪਰੇਆਂ ਜਾਰੀ ਆ। ਜਿਹੜਾ ਇਹਦਾ ਸੀਡ ਆ ਜੀ, ਸੀਡ ਤਾਂ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ ਵੀ ਜਿਹੜਾ ਇਹਦਾ 75,000 ਨੂੰ ਕਿੱਲੋ ਸੀਡ ਆ ਬਾਈ। ਤੇ ਸੀਡ ਆਪਾਂ ਬਾਈ ਕਿੱਲੋ ਤਾਂ ਕਿੱਲੇ ਦਾ ਪੈਂਦਾ ਨਹੀਂ, ਗ੍ਰਾਮਾਂ ਦੇ ਹਿਸਾਬ ਨਾਲ ਜਿਵੇਂ 150 ਗ੍ਰਾਮ ਤੋਂ 200 ਗ੍ਰਾਮ ਦੇ ਵਿੱਚ ਵਿੱਚ ਜਿਹੜੀ ਕਿੱਲੇ ਦੀ ਆਪਾਂ ਕਹਿ ਸਕਦੇ ਹਾਂ ਐਵਰੇਜ ਪੈਂਦੀ ਇਹਦੀ ਬੀਜ ਦੀ। ਤਕਰੀਬਨ ਮੰਨ ਕੇ ਚੱਲੋ ਵੀ 12 ਤੋਂ 13 ਹਜ਼ਾਰ ਰੁਪਏ ਦਾ ਜਿਹੜਾ ਬੀਜ ਆ ਕਿੱਲੇ ਦਾ ਇਸ ਵਰਾਇਟੀ ਦਾ ਪੈਂਦਾ। ਤੇ ਗਰਮੀ ਵਾਲੀ ਗੋਭੀ ਆ ਬਾਈ, ਗਰਮੀ ਵਾਲੀ ਗੋਭੀ ਤੇ ਜਿਹੜਾ ਕਿੱਲੇ ਦਾ ਖਰਚਾ ਆਪਾਂ ਤੁਹਾਨੂੰ ਦੱਸ ਦਿੰਨੇ ਆ ਵੀ ਤਕਰੀਬਨ 25 ਤੋਂ 30 ਹਜ਼ਾਰ ਰੁਪਈਆ ਕਿੱਲੇ ਦਾ ਇਹਦਾ ਬਾਈ ਖਰਚਾ ਆ ਜਾਂਦਾ। ਸ਼ੁਰੂਆਤ ਤੋਂ ਲੈ ਕੇ, ਸੀਡ ਤੋਂ ਲੈ ਕੇ, ਰੇਹਾਂ ਤੋਂ, ਸਪਰੇਆਂ ਤੋਂ ਲੈ ਕੇ ਵੱਢਣ ਤਾਈਂ 30,000 ਰੁਪਈਆ ਕਿੱਲਾ ਆਪਾਂ ਨੂੰ ਖਰਚਾ ਪੈਂਦਾ।
ਤੇ ਖਰਚਾ ਵੀ ਬਹੁਤ ਜ਼ਿਆਦਾ ਹੈ ਤੇ ਰੇਟ ਵੀ ਬਾਈ ਜੇ ਫਿਰ 15 ਤੋਂ ਪਲੱਸ ਗੋਭੀ ਵਿਕੇ ਤਾਂ ਫਿਰ ਇਸ ਰੇਟ 'ਚ ਪੈਸਾ ਕੋਈ ਪੂਰਾ ਹੁੰਦਾ, ਨਹੀਂ ਤਾਂ ਇਹ ਲੇਟ ਵਰਾਇਟੀ ਲਾਉਣ ਦੇ ਵਿੱਚ ਬਾਈ ਜੀ ਬਹੁਤ ਬਾਹਲਿਆਂ ਦਾ ਵੀਰਾਂ ਦਾ ਐਤਕੀ ਨੁਕਸਾਨ ਹੋ ਗਿਆ। ਤਾਂ ਦੋਸਤੋ, ਇਹਨੂੰ ਜਿਹੜੀਆਂ ਮੇਨ ਸਮੱਸਿਆਵਾਂ ਆਉਂਦੀਆਂ ਲੇਟ ਵਰਾਇਟੀ ਨੂੰ, ਇੱਕ ਤਾਂ ਆਉਂਦੀ ਹੈ ਜੀ ਪਾਣੀ ਦੀ ਦਿੱਕਤ, ਦੂਜੀ ਆਉਂਦੀ ਆ ਜੀ ਜਿਵੇਂ ਆਪਣੇ ਤਾਰ ਵਾਲੀ ਸੁੰਡੀ ਲਮਕਾ ਜਿਹਾ ਮਾਰਦੀ ਹੈ ਜਿਹੜੀ ਉਹ, ਤੇ ਇੱਕ ਜਿਹੜਾ ਛੋਟੀ ਖੰਭਾਂ ਵਾਲੀ ਤਿਤਲੀ ਹੁੰਦੀ ਆ ਜਿਹਨੂੰ ਮੱਛਰ ਕਹਿ ਦਿੰਦੇ, ਟੋਕਾ ਵੀ ਕਹਿ ਦਿੰਦੇ ਉਹਨੂੰ ਆਪਾਂ, ਉਹ ਇਹਨੂੰ ਬਹੁਤ ਜ਼ਿਆਦਾ ਆਉਂਦੀ ਆ। ਉਹਦੇ ਵਾਸਤੇ ਜਿਹੜੀਆਂ ਆਪਾਂ ਸਪਰੇਆਂ, ਪ੍ਰੋਕਲੈਮ ਹੋ ਗਈ ਜਾਂ ਕੋਰਾਜਨ ਹੋ ਗਈ ਜਾਂ ਪ੍ਰੋਕਲੈਮ ਤੇ ਰਮੋਨ ਮੈਕਸ ਹੋ ਗਈ, ਉਹ ਸਪਰੇਆਂ ਜ਼ਿਆਦਾ ਲਾਉਣੀਆਂ ਪੈਂਦੀਆਂ। ਤਾਂ ਅੱਜ ਹੈਗੀ ਆ ਜੀ 5 ਮਈ ਤੇ ਇਹ ਆਮ ਲਓ 5 ਮਈ ਦੇ ਦਿਨਾਂ ਦੇ ਵਿੱਚ ਵੀ ਪੂਰੀ ਆਪਣੀ ਗੋਭੀ ਜਿਹੜੀ ਆ ਚੱਲ ਰਹੀ ਆ ਤੇ ਸਪਰੇਆਂ ਵੀ ਸਾਨੂੰ ਤੀਜੇ ਚੌਥੇ ਦਿਨ ਤੋਂ ਲਗਾਤਾਰ ਜਿਹੜੀ ਸਪਰੇਅ ਵੀ ਲਾਉਣੀ ਪੈਂਦੀ ਆ, ਨਹੀਂ ਤਾਂ ਸੁੰਡੀ ਦਾ ਅਟੈਕ ਬਹੁਤ ਆ ਜੀ, ਟਿੱਡੇ ਮੱਛਰ ਦਾ ਬਹੁਤ ਆ, ਕਿਉਂਕਿ ਪਾਸੋਂ ਜਿਹੜੀਆਂ ਕਣਕਾਂ ਵੱਢੀਆਂ ਗਈਆਂ, ਜੋ ਵੀ ਪਾਸੇ ਵਾਲਾ ਸਿਸਟਮ ਆ ਉਹ ਸਾਰਾ ਹਰੇ ਵਾਈ ਦੇ ਉੱਤੇ ਆਉਂਦਾ। ਫਿਰ ਉਹ ਹਰੇ ਵਾਈ ਨੂੰ ਉੱਤੇ ਆ ਕੇ ਜਿਹੜਾ ਦਿਨ ਭਰ ਰਾਤ ਜੋ ਵੀ ਕੀੜਾ ਮਕੌੜਾ ਉਹ ਚੂਸਦਾ। ਫਿਰ ਆਪਾਂ ਨੂੰ ਸਪਰੇਆਂ ਜ਼ਰੂਰੀ ਆ ਜੀ ਕਰਨੀਆਂ ਤੇ ਪਾਣੀ ਵੀ ਇਹਨੂੰ ਜ਼ਰੂਰੀ ਆ, ਕਿਉਂ ਜੇ ਪਾਣੀ ਨਾ ਲੱਗਿਆ ਤਾਂ ਇਹਦਾ ਜਿਹੜਾ ਕਲਰ ਆ ਉਹ ਪੀਲਾ ਹੋ ਜਾਂਦਾ। ਫਿਰ ਇਹਨੂੰ ਜਿਹੜਾ ਵੱਢਣ ਦਾ ਸਿਸਟਮ ਆ ਜੀ, ਉਹ ਵਿੱਚ ਬਲੇਟੇ ਫੁੱਲ ਨੂੰ ਵੱਢੋਗੇ ਤਾਂ ਤੁਹਾਡੀ ਜਿਹੜੀ ਮਾਰਕੀਟ ਕਰਨੀ ਵੀ ਤੁਹਾਨੂੰ ਵਧੀਆ ਰਹੂਗੀ ਤੇ ਫੁੱਲ ਵੀ ਆ ਜਿਹੜਾ ਉਹ ਵਾਈਟ ਹੀ ਨਿਕਲੂਗਾ ਵਿੱਚੋਂ ਪੂਰਾ ਚਿੱਟਾ। ਇਸ ਤਰ੍ਹਾਂ ਲਗਾਤਾਰ ਸਾਡਾ ਸਿਸਟਮ ਜਾਰੀ ਆ ਜੀ। ਤੇ ਗਾਂਹ ਵਾਲੀ ਜਿਹੜੀ ਫਸਲ ਆ ਫਿਰ ਉਹਦੇ ਬਾਰੇ ਆਪਾਂ ਕਰਾਂਗੇ ਗੱਲ, ਵੀਡੀਓ ਵੀ ਪਾਵਾਂਗੇ ਵੀ ਗਾਂਹ ਆਪਾਂ ਕੀ ਕਰਨਾ। ਹੁਣ ਕਣਕਾਂ ਵੱਢੀਆਂ ਗਈਆਂ, ਉਦੋਂ ਬਾਅਦ ਕਿਹੜਾ ਪ੍ਰੋਜੈਕਟ ਗਾਂਹ ਸ਼ੁਰੂ ਕਰਾਂਗੇ ਉਸ ਬਾਰੇ ਦੇਵਾਂਗੇ ਜਾਣਕਾਰੀ ਸਾਰੇ ਭਰਾਵਾਂ ਨੂੰ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।